ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਕੱਲ੍ਹ ਵਲੌਗ ਨਹੀਂ ਬਣਾਇਆ ਤੇ ਅੱਜ ਵੀ ਸਾਰਾ ਦਿਨ ਲੰਘ ਗਿਆ, ਟਾਈਮ ਨਹੀਂ ਲੱਗਦਾ ਬਸ। ਤੇ ਹੁਣ ਵੀ ਬਸ ਰੋਟੀ ਰੂਟੀ ਖਾ ਕੇ ਬੈਠੇ ਆ, ਟੀ ਵੀ ਦੇਖ ਰਹੇ ਸੀਗੇ। ਤੇ ਨੂਰ ਨੂੰ ਬੁਖਾਰ ਹੋਇਆ ਪਿਆ ਕੱਲ੍ਹ ਦਾ, ਜ਼ੁਕਾਮ, ਗਲਾ ਖਰਾਬ, ਖਾਂਸੀ।
विभू, विभू, विभू,
ਕੱਲ੍ਹ ਵੀ ਨਹੀਂ ਗਿਆ, ਅੱਜ ਵੀ ਨਹੀਂ ਗਿਆ ਸਕੂਲ।
क्या हुआ? फिर वही तंग फिर चली आई।
बहुत भूख लगी, प्लीज जल्दी से खाना दो।
ਪਰਸੋਂ ਚੌਥੇ ਮਾੜਾ ਜਿਹਾ ਕੁਛ ਖਾ ਲਿਆ ਸੀ ਇਹਨੇ, ਆ ਪਾਪੜੀ ਵਗੈਰਾ, ਮਤਲਬ ਦਹੀਂ ਨਾਲ, ਉਹਦੇ ਨਾਲ ਹੀ ਹੋ ਗਿਆ
खाना तैयार है, खिलाई देखिए आप आई और लेट
दोनों।
ਗਲਾ ਖਰਾਬ ਵਗੈਰਾ ਹੋ ਗਿਆ ਹੋਰ। ਤੇ ਹੁਣ ਤਾਂ ਠੀਕ ਹੈ ਵੈਸੇ, ਮੈਡੀਸਨ ਲੈ ਲਈ ਸੀਗੀ।
बड़ा झूठ के बड़ा
ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ, ਕੱਲ੍ਹ ਨੂੰ ਲੈ ਕੇ ਜਾਵਾਂਗੇ ਸਕੂਲ ਇਹਨੂੰ, ਕਿਉਂਕਿ ਸਕੂਲ ਖੁੱਲ੍ਹ ਗਏ, ਤੁਹਾਨੂੰ ਪਤਾ ਹੀ ਹੈ ਨਾ, ਇੰਨੇ ਦਿਨਾਂ ਬਾਅਦ ਸਕੂਲ ਖੁੱਲ੍ਹੇ ਨੇ, ਵਧੀਆ ਹੋ ਗਿਆ।
I know, I can see that.
हम्म।
ਬੱਚੇ ਦੀ ਪੜ੍ਹਾਈ ਬਹੁਤ ਲੋਸ ਹੋਈ ਜਾਂਦਾ ਸੀ ਬੱਚੇ ਦੀ ਪੜ੍ਹਾਈ ਦਾ।
कैसे बना?
ਤੇ ਤੁਹਾਨੂੰ ਦਿਖਾਉਣਾ, ਦੇਖੋ, ਇੱਕ ਨਾ ਆਹ ਸੀਰੀਅਲ ਚੱਲਦਾ ਹੁੰਦਾ ਭਾਬੀ ਜੀ ਘਰ ਪਰ ਹੈ।
विभू, तुम्हारी झोल कितनी टेस्टी बनती है, मैंने बिल्कुल टेस्टलेस झोल ब्रांड बना के रख दिया तुमने।
ਇਹ ਮਤਲਬ ਕਿ ਲਾਫਿੰਗ ਸੀਰੀਅਲ, ਹਾਸਿਆਂ ਵਾਲਾ, ਬਹੁਤ ਸੋਹਣਾ ਇਹ,
मैं टेस्टलेस ब्रांड कोई झोल बना ही नहीं सकता। It's not in me.
ये तो कहीं लिखा नहीं है कि तुम टेस्टलेस छोले झोल नहीं बना सकते।
ਬਹੁਤ ਵਧੀਆ ਹੈਗਾ, ਅਸੀਂ ਬਹੁਤ ਦੇਖਦੇ ਹਾਂ ਇਹ। ਇੱਕ ਇਹ ਹੋ ਗਿਆ, ਇੱਕ ਉਹ ਜੇਠਾ ਲਾਲ ਵਾਲਾ ਹੋ ਗਿਆ, ਇੱਕ ਸੀ I D.
मैंने कहा ना कि मान लो।
क्यों मानूं जब इसमें लिखा नहीं होता?
ਇਹ ਚੈਨਲ ਵਧੀਆ ਨੇ ਦੇਖਣ ਵਾਲੇ,
It's not applicable.
विभू, बड़े बड़े रसोइयों से गलती हो जाती है भाई।
ਰੋਜ਼ ਦੇਖਦੇ ਹਾਂ ਅਸੀਂ ਵੀ, ਵਧੀਆ ਟਾਈਮ ਪਾਸ ਹੋ ਜਾਂਦਾ, ਟਾਈਮ ਜਿਹਾ ਲੰਘ ਜਾਂਦਾ ਵਧੀਆ ਇਹਦੇ ਨਾਲ।
बड़े बड़े शेफ्स भी कभी कभी फेल हो जाते हो। जस्ट एक्सेप्ट it कि तुम फेल हो गए।
मैं जिंदगी के डिसीजन में बहुत।
ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਮਿੱਤਰੋ, ਪਹਿਲਾਂ ਕੀ ਹੁੰਦਾ ਸੀਗਾ, ਆਪਾਂ ਪਾਪੜ ਖਾਂਦੇ ਚੌਲਾਂ ਦੇ ਹੈ ਨਾ, ਗੱਚਕਾ ਖਾਂਦੇ ਅਤੇ ਪਿੰਨੀਆਂ ਖਾਂਦੇ, ਆਪਣਾ ਕੀ ਹੁੰਦਾ ਉਹਦਾ ਨਾਮ, ਉਹ ਕੀ ਹੁੰਦਾ, ਖਸ ਖਸ ਦੇ ਭੂਪਣੇ ਜਿਹੇ ਖਾਂਦੇ ਹੈ ਨਾ। ਅੱਜ ਕੱਲ੍ਹ ਕੀ ਆ, ਦੇਖੋ, ਚੁਲਬੁਲੀ, ਫਲਾਨਾ ਢਿਮਕਾ, ਲੇਜ਼, ਕੁਰਕੁਰੇ, ਪਤਾ ਨਹੀਂ ਕੀ ਕੁਛ ਆ ਗਿਆ ਬਾਜ਼ਾਰ ਦੇ ਵਿੱਚ। ਇਹ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਆ ਵੈਸੇ ਤਾਂ। ਅਗਲਾ ਠੀਕ ਹੈ, ਕਮਾਈ ਜਾਂਦਾ, ਖਾਈ ਜਾਂਦਾ, ਵਧੀਆ ਚੀਜ਼ ਨਹੀਂ ਹੈਗੀ ਇਹ ਵੈਸੇ, ਪੇਟ ਖਰਾਬ ਕਰਦੀ ਹੈ। ਬੱਚਿਆਂ ਨੂੰ ਰੋਟੀ ਖਾਣ ਦੀ ਇੱਛਾ ਹੁੰਦੀ ਜਿਹੜੀ, ਉਹ ਮਾਰ ਦਿੰਦੀ ਜਮੀ ਇਹ। ਇਹ ਅੱਜ ਨੂਰ ਪਤਾ ਨਹੀਂ ਕਿੱਥੋਂ ਲਿਆ, ਮੈਂ ਤਾਂ ਉਹਨੂੰ ਕਿਹਾ ਸੀ, ਮਾਂ ਤੂੰ ਬਿਮਾਰ ਤਾਂ ਪਹਿਲਾਂ ਹੀ ਹੋਇਆ ਪਿਆ, ਤੂੰ ਚੱਕੀ ਫਿਰਦਾ। ਇੱਕ ਤਾਂ ਖਾ ਗਿਆ ਇਹ, ਇੱਕ ਰਹਿ ਗਿਆ, ਮੈਂ ਫੜ ਲਿਆ ਸੀ, ਮੈਂ ਖਾਇਆ ਨਾ ਕਰ, ਵਧੀਆ ਨਹੀਂ ਹੁੰਦੀ ਇਹ ਚੀਜ਼। ਅਤੇ ਬਸ ਫਿਰ ਤੁਹਾਨੂੰ ਪਤਾ ਹੀ ਹੈ, ਬੱਚੇ ਜਿੱਦ ਕਰਦੇ ਨੇ ਹੈ ਨਾ। ਹਾਂ ਅੱਛਾ, ਦੇਖੋ ਨੂਰ। ਹਾਂ ਵੀ ਨੂਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ, ਕੀ ਹਾਲ ਆ? ਬੁਖਾਰ ਤੇਰਾ ਹੁਣ?
ਬਸ ਠੀਕ ਹੈ। ਅੱਧ ਬੁਖਾਰ ਹੈਗਾ।
ਆਹ ਚੀਜ਼ਾਂ ਖਾਇਆ ਕਰ, ਕੁਰਕੁਰੇ ਕਰਕੇ ਨਾ ਖਾਇਆ ਕਰ ਅਤੇ ਘਿਓ ਖਾਇਆ ਕਰ ਦੇਸੀ ਵਧੀਆ, ਚੂਰੀ ਚਾਰੀ ਕੁੱਟ ਕੇ ਖਾਇਆ ਕਰ, ਤਕੜਾ ਹੋ ਜਾ।
ਮੈਂ ਤਾਂ ਪਹਿਲੀ ਵਾਰ ਲਿਆ ਕੇ।
ਆਹੀ ਟਾਈਮ ਆ ਵਧੀਆ ਹੈ ਨਾ।
ਘਿਓ ਵੀ ਕਿਹੜੇ ਮਿਲਦੇ ਨੇ ਮਿੱਤਰੋ ਅੱਜ ਕੱਲ੍ਹ ਦੇਸੀ, ਕਿਹੜੇ ਪਿਓਰ ਘਿਓ ਨੇ, ਮਿਲਾਵਟਾਂ ਨੇ, ਬਣਾਈ ਜਾਂਦੇ ਨੇ ਮਿਲਾਵਟਾਂ, ਦੁੱਧ ਦੇ ਮਿਲਾਵਟ, ਕਦੇ ਕੁਛ ਮਿਲਾਵਟ। ਇੱਕ ਦਿਨ ਅਸੀਂ ਬੈਠੇ ਬੈਠੇ ਹੱਸਣ ਲੱਗ ਗਏ, ਕਹਿੰਦੇ ਵੀ ਆਪਣਾ, ਮੈਂ ਕਿਹਾ ਮੈਂ ਕਿਹਾ ਜੇ ਅੱਜ ਤੁਸੀਂ ਕਹਿ ਦੋ ਕਿਸੇ ਨੂੰ ਵੀ ਵੀ ਯਾਰ ਪੰਜਾਹ ਕਿੱਲੋ ਪਨੀਰ ਚਾਹੀਦਾ, ਮੈਂ ਕਿਹਾ ਤੁਹਾਨੂੰ ਸ਼ਾਮ ਨੂੰ ਸਵੇਰ ਨੂੰ ਤੁਹਾਨੂੰ ਹਾਜ਼ਰ ਹੋ ਜਾਊਗਾ, ਪਤਾ ਨਹੀਂ ਕਿੱਥੋਂ ਆਉਂਦਾ ਕਿੱਥੋਂ ਨਾ।
ਪ੍ਰੈਸ ਦੇ ਦੇ ਬਣਾ ਕੇ ਮੈਨੂੰ। ਲਾ ਲੇਗਾ?
ਅਤੇ ਜਿੰਨੀ ਆਪਣੇ ਪੰਜਾਬ ਦੇ ਵਿੱਚ ਦੁੱਧ ਦੀ ਲਾਗਤ ਹੈ, ਓਨਾ ਦੁੱਧ ਹੈ ਨਹੀਂ, ਬਾਕੀ ਤੁਹਾਨੂੰ ਪਤਾ ਮਿਲਾਵਟੀ ਹੈ ਸਾਰੀ।
ਕੈਂਚੀ ਫੜਾ ਦੇ ਸਵਾਰ ਕੇ। ਕੈਂਚੀ ਵੀ ਦੇ ਦੇ
ਪਰ ਫਿਰ ਵੀ ਆਪਾਂ ਮਠਿਆਈਆਂ ਖਾਂਦੇ ਹਾਂ ਹੈ ਨਾ, ਮਠਿਆਈਆਂ ਕਿਹੜਾ ਪਿਓਰ ਹੁੰਦੀਆਂ ਨੇ, ਵਧੀਆ ਨਹੀਂ ਹੁੰਦੀਆਂ ਮਠਿਆਈਆਂ, ਸੌ 'ਚੋਂ ਪੰਜਾਹ ਪਰਸੈਂਟ ਹੀ ਹੁੰਦੀਆਂ ਨੇ, ਬਾਕੀ ਤਾਂ ਸੁੱਕਾ ਦੁੱਧ ਪਾ ਤਾ, ਕਦੇ ਕੁਛ ਪਾ ਤਾ। ਅੱਜ ਬਸ ਬੈਠੇ ਸੀ, ਮੈਂ ਕਿਹਾ ਚੱਲ ਅੱਜ ਐਂ ਬਲੌਗ ਬਣਾ ਦਈਏ, ਦੋ ਚਾਰ ਗੱਲਾਂ ਕਰ ਲਾਂਗੇ ਚੱਲ ਨਾਲੇ।
ਕਰਦੇ ਕੈਸੇ ਸਲਾਈ ਕਰਦੇ ਨੇ।
ਅਤੇ ਆਪਣਾ ਚੈਨਲ ਮਿੱਤਰੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬਹੁਤ ਤੁਹਾਡੀ ਸਪੋਰਟ ਦੀ ਲੋੜ ਹੈ। ਵਧੀਆ ਤੁਸੀਂ ਕਰ ਰਹੇ ਹੋ, ਬਹੁਤ ਨਜ਼ਾਰੇ ਵਾਲੀ ਗੱਲ ਹੈ ਵੈਸੇ। ਵੱਧ ਤੋਂ ਵੱਧ ਹੋਰ ਵੀ ਤੁਸੀਂ ਯਾਰਾਂ ਮਿੱਤਰਾਂ ਦੋਸਤਾਂ ਨੂੰ, ਫੈਮਿਲੀ 'ਚ ਕਿਸੇ ਵੀ ਗਾਹਾਂ ਰਿਸ਼ਤੇਦਾਰਾਂ ਨੂੰ ਜਿੱਥੇ ਤੱਕ ਵੀ ਹੁੰਦਾ ਨਾ, ਆਪਣਾ ਚੈਨਲ ਸਬਸਕ੍ਰਾਈਬ ਕਰਵਾਇਆ ਕਰੋ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਮਤਲਬ ਕਿ ਸਾਨੂੰ ਮੋਟੀਵੇਟ ਵੀ ਕਰਿਆ ਕਰੋ ਵੀ ਅਸੀਂ ਕਿਸ ਚੀਜ਼ 'ਤੇ ਬਣਾ ਸਕੀਏ, ਕਿਉਂਕਿ ਇੰਨਾ ਸਾਨੂੰ ਗਿਆਨ ਨਹੀਂ ਹੈਗਾ ਇਸ ਚੀਜ਼ ਬਾਰੇ, ਨਾ ਸਾਡੇ ਕੋਲ ਇੰਨਾ ਕੋਈ ਮਤਲਬ ਕਿ ਉਹ ਹੈਗਾ ਆਪਣਾ ਕੋਈ ਸਮਾਨ ਆ ਜਿਵੇਂ ਬਣਾਉਂਦੇ ਨੇ ਲੋਕ ਹੈ ਨਾ। ਅਤੇ ਹੌਲੀ ਹੌਲੀ ਚਲੋ ਪਰਮਾਤਮਾ ਦੀ ਮਿਹਰ ਨਾਲ ਕਰ ਲਾਂਗੇ, ਸਿੱਖ ਲਾਂਗੇ। ਕਰੀ ਜਾਂਦੇ ਮਿਹਨਤ, ਰੋਜ਼ ਪਾਉਣੀ ਪੈਂਦੀ ਇੱਕ ਅੱਧੀ ਵੀਡੀਓ ਜ਼ਰੂਰ ਪਾਉਂਦੇ ਹਾਂ। ਹੁਣ ਦੋ ਦਿਨ ਹੋ ਗਏ, ਅੱਜ ਮਤਲਬ ਕਿ ਗਿਆ ਨਹੀਂ ਗਿਆ ਕਿਤੇ ਬਲੌਗ ਪਾਉਣ ਵਾਸਤੇ, ਮੈਂ ਕਿਹਾ ਚੱਲ ਘਰ ਹੀ ਬਣਾ ਲਈਏ। ਅਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ ਇਹ ਮਿੱਤਰੋ, ਆਪਣੇ ਤੁਹਾਨੂੰ ਹੋਰ ਗੱਲ ਦੱਸੀਏ, ਇੱਕ ਮੈਡਮ ਆਪਣੇ ਸਟਿਚਿੰਗ ਵੀ ਕਰਦੇ ਨੇ ਘਰੇ, ਵੈਸੇ ਵੀ ਆਪਦੇ ਹੀ ਕਰ ਲੈਂਦੇ ਨੇ, ਆਪਦੇ ਜੋਗਾ ਜਿੰਨਾ ਕੁ ਹੁੰਦਾ ਗਾ।
ਨੂਰ ਪਰਾਂ ਕਰੋ ਪੁੱਤ।
ਅਤੇ ਜੇ ਕਿਸੇ ਨੂੰ ਲੋੜ ਹੁੰਦੀ ਤਾਂ ਕਰਵਾ ਲਿਆ ਕਰੋ। ਲੱਲੂਆਣਾ ਰੋਡ ਜਗਰੀ ਵਾਲੀ ਗਲੀ ਦੇ ਵਿੱਚ ਆਪਣਾ ਮਕਾਨ ਹੈ। ਅਤੇ ਬਾਕੀ ਕੋਈ ਗੱਲ ਨਹੀਂ, ਆਪਣਾ ਰੇਟ ਵੀ ਘੱਟ ਹੀ ਹੈ, ਕੋਈ ਬਾਹਲਾ ਨਹੀਂ ਹੈਗਾ ਗਾ, ਹਿਸਾਬ ਸਿਰ ਦਾ ਹੀ ਹੈ, ਲੋਕਾਂ ਨਾਲੋਂ ਤਾਂ ਘੱਟ ਹੀ ਹੈ ਵੈਸੇ। ਵਧੀਆ ਬਣਾਉਂਦੇ ਨੇ, ਆਪਣੇ ਪਰਿਵਾਰ ਦੇ ਵਿੱਚ ਇਹੀ ਬਣਾ ਲੈਂਦੇ ਨੇ ਵੀ ਚਲੋ ਬਾਹਰੋਂ ਤਾਂ ਹਜੇ ਨਹੀਂ ਆਉਂਦਾ ਕੋਈ, ਅਤੇ ਪਰ ਬਹੁਤ ਸੋਹਣਾ ਬਣਾਉਂਦੇ ਨੇ, ਫਿਟਿੰਗ ਸੂਟ ਬਹੁਤ ਵਧੀਆ ਹੁੰਦੇ ਨੇ। ਤੁਸੀਂ ਦੱਸਿਓ, ਕੋਈ ਲੇਡੀ ਮੇਰੀ ਭੈਣ ਬਣਾਉਣਾ ਚਾਹੁੰਦੀ ਹੋਵੇ ਤਾਂ ਬਣਵਾ ਲਿਆ ਕਰੋ।
ਘਰੇ ਵਿਹਲੇ ਹੁੰਦੇ ਨੇ, ਚੱਲ ਮੈਂ ਕਿਹਾ ਆਪਦੇ ਜੋਗਾ ਤਾਂ ਕਰ ਹੀ ਲਿਆ ਕਰੋ, ਹੈ ਨਾ। ਐਨਾ ਹੀ ਹੁੰਦਾ, ਬਾਹਰਲੀ ਸਿਲਾਈ ਬਹੁਤ ਜ਼ਿਆਦਾ ਹੈ। ਤੁਹਾਨੂੰ ਪਤਾ ਹੀ ਆ ਵੀ ਬਾਹਰ ਬਾਜ਼ਾਰ ਦੇ ਵਿੱਚ ਕਿੰਨੇ ਕਿੰਨੇ ਰੇਟ ਨੇ, ਹੈ ਨਾ, ਸਿਲਾਈ ਦੇ। ਉਨੇ ਦਾ ਸੂਟ ਨਹੀਂ ਹੁੰਦਾ, ਉਹ ਦੁੱਗਣੀ ਤਿੱਗਣੀ ਸਿਲਾਈ ਲੈ ਲੈਂਦੇ ਨੇ। ਗਿਆਰਾਂ ਗਿਆਰਾਂ ਸੂਟ ਸੌ ਰੁਪਈਆ, ਗਿਆਰਾਂ ਗਿਆਰਾਂ ਸੌ ਸਿਲਾਈ। ਅਤੇ ਮਤਲਬ ਕਿ ਜੇ ਪੰਜ ਸੌ ਦਾ ਸੂਟ ਆ ਤਾਂ ਛੇ ਸੱਤ ਸੌ ਰੁਪਈਆ ਸਿਲਾਈ ਦਾ ਮਤਲਬ ਡਬਲ ਹੋ ਜਾਂਦਾ ਗਾ। ਲੇਡੀ ਦਾ ਚਲੋ ਆਪਣਾ ਤਾਂ ਚਲੋ ਜੈਂਟਸ ਤਾਂ ਹੁੰਦੇ ਨੇ ਵੀ ਸੀਤੇ ਸਤਾਏ ਵੀ ਆ ਜਾਂਦੇ ਨੇ ਆਪਣੇ, ਹੈ ਨਾ, ਆਪਣਾ ਤਾਂ ਫਾਇਦਾ ਹੈਗਾ। ਲੇਡੀ ਵਿਚਾਰੇ ਕੀ ਕਰਨ, ਜਿੰਨੇ ਦਾ ਸੂਟ ਉਹ ਤੋਂ ਵੱਧ ਸਿਲਾਈ। ਅੱਛਾ, ਰੈਡੀਮੇਡ ਲੈਂਦੇ ਨੇ, ਉਹਦੀ ਫਿਟਿੰਗ ਕਰਾਓ, ਸੌ ਕਰਾਓ, ਫਿਰ ਉੱਥੇ ਹੀ ਪੈ ਜਾਂਦਾ ਕੰਮ ਸਾਰਾ, ਹੈ ਨਾ। ਅਤੇ ਇਸ ਲਈ ਜੇ ਕਿਸੇ ਨੇ ਸਮਾਉਣਾ ਹੋਇਆ ਤੁਹਾਨੂੰ ਦੱਸ ਦਿਆ ਕਰੋ ਵੀ ਘੱਟ ਰੇਟ 'ਤੇ ਹੀ ਸੀ ਦਿੰਦੇ ਨੇ, ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਲੋਕਾਂ ਨਾਲੋਂ ਤਾਂ ਘੱਟ ਹੀ ਦੇਵਾਂਗੇ, ਦੋ ਸੌ ਦੋ ਤਿੰਨ ਸੌ ਰੁਪਈਆ ਘੱਟ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਕਰਦਿਆ ਕਰਾਂਗੇ, ਕੋਈ ਗੱਲ ਨਹੀਂ। ਤੁਸੀਂ ਸਾਡੀ ਹੈਲਪ ਕਰੋ, ਅਸੀਂ ਤੁਹਾਡੀ ਵੀ ਕਰਿਆ ਕਰਾਂਗੇ। ਇੱਕ ਮਿੱਤਰੋ, ਜਿਵੇਂ ਹੈ ਨਾ ਅੱਜ ਅੱਜ ਕੱਲ੍ਹ ਆਪਣੇ ਹੜ੍ਹਾਂ ਦੀ ਮਾਰ ਝੱਲ ਰਿਹਾ ਪੰਜਾਬ, ਹੈ ਨਾ, ਅਤੇ ਗੱਲਾਂ ਕਰੀ ਜਾਂਦੇ ਸੀ ਅਸੀਂ ਵੀ ਜਿਵੇਂ ਸਾਰੇ ਸਿੰਗਰ ਮਤਲਬ ਕਿ ਮਦਦ ਕਰੀ ਜਾਂਦੇ ਨੇ, ਅਤੇ ਅਸੀਂ ਵਿਚਾਰੇ ਬਾਈ ਨੂੰ, ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਅਸੀਂ ਸੋਚਿਆ ਵੀ ਅੱਜ ਉਹ ਹੁੰਦਾ ਤਾਂ ਗੱਲ ਕੁਛ ਹੋਰ ਹੀ ਹੋਣੀ ਸੀ ਨਾ। ਸੋ ਚਲੋ ਪਰਮਾਤਮਾ ਨੂੰ ਜਿਵੇਂ ਮਰਜ਼ੀ ਹੁੰਦੀ ਹੈ, ਸਭ ਤੋਂ ਪਹਿਲਾਂ ਹੋਣਾ ਸੀ ਅੱਗੇ ਉਹ ਬੰਦੇ ਨੇ। ਜਿਵੇਂ ਉਹਦੇ ਬਾਪੂ ਜੀ ਤੁਰੇ ਫਿਰਦੇ ਨੇ ਤਾਂ ਉਹ ਵੀ ਵਿਚਾਰਾ ਪਹਿਲਾਂ ਜਾਣਾ ਸੀਗਾ, ਟਰੈਕਟਰ ਭਰ ਕੇ, ਟਰਾਲੀਆਂ ਭਰ ਕੇ ਲੈ ਕੇ ਜਾਂਦਾ, ਉਹਨੂੰ ਬਹੁਤ ਸ਼ੌਂਕ ਸੀ ਇਸ ਚੀਜ਼ ਦਾ, ਲੋਕਾਂ ਦੀ ਮਦਦ ਕਰਨ ਵਾਲਾ ਬੰਦਾ ਸੀ ਉਹ, ਅਤੇ ਸਭ ਤੋਂ ਅੱਗੇ ਹੋਣਾ ਸੀ ਉਹਨੇ। ਅੱਜ ਦੇ ਨਾਮ ਅੱਜ ਦੇ ਟਾਈਮ ਦੇ ਵਿੱਚ ਮਤਲਬ ਕਿ ਇੰਡਸਟਰੀ ਦੇ ਵਿੱਚ ਉਹਨੇ ਇੱਕ ਨੰਬਰ 'ਤੇ ਹੋਣਾ ਸੀ ਜਮਾਂ, ਬਿਲਕੁਲ ਇੱਕ ਨੰਬਰ 'ਤੇ। ਟੈਲੈਂਟ ਹੀ ਇੰਨਾ ਸੀ ਉਹ ਬੰਦੇ ਦੇ ਵਿੱਚ, ਪਰਮਾਤਮਾ ਨੇ ਜਿਵੇਂ ਕਹਿੰਦੇ ਕੁੱਟ-ਕੁੱਟ ਕੇ ਭਰਿਆ ਹੋਇਆ ਸੀ ਨਾ, ਰੋਮ ਰੋਮ ਦੇ ਵਿੱਚ ਉਹਦੀ ਕਲਮ 'ਚ ਇੰਨੀ ਤਾਕਤ ਸੀ ਵੀ ਬੜਕਾ ਬੜਕਾ ਮਾਰਦਾ ਸੀਗਾ, ਤਾਂ ਉਹਦਾ ਜਰਿਆ ਨਹੀਂ ਗਿਆ, ਹੈ ਨਾ। ਚਲੋ ਜ਼ਿੰਦਗੀ ਸੀ ਉਹਦੀ ਵਿਚਾਰੇ ਜਿੰਨੀ ਕੁ ਹੈਗੀ, ਪਰ ਚਾਰ ਸਾਲਾਂ ਦੇ ਵਿੱਚ ਮਿੱਤਰੋ ਧਮਾਕਾ ਪਾ ਗਿਆ, ਖੂੰਜੇ ਲਾ ਗਿਆ ਸਭ ਨੂੰ, ਵੱਡੇ ਵੱਡੇ ਥੰਮ ਸੁੱਟਤੇ ਕਹਿੰਦਾ ਜਿਵੇਂ, ਹੈ ਨਾ। ਬੜਾ ਵਧੀਆ ਲਿਖਦਾ ਸੀ ਯਾਰ, ਬੜਾ ਵਧੀਆ ਗਾਉਂਦਾ ਸੀ ਵਿਚਾਰਾ। ਇਹ ਪਰਮਾਤਮਾ ਕਲਮ ਦੀ ਤਾਕਤ ਹਰੇਕ ਨੂੰ ਨਹੀਂ ਦਿੰਦਾ, ਹੈ ਨਾ, ਸੌ 'ਚੋਂ ਇੱਕ ਨੂੰ ਹੀ ਦਿੰਦਾ ਹੈਗਾ, ਅਤੇ ਜਿਹਨੂੰ ਦਿੰਦਾ ਫਿਰ ਉਹ ਬਸ ਜਿਵੇਂ ਕਹਿੰਦੇ ਅੱਗ ਲਾ ਦਿੰਦਾ ਬਸ ਬੰਦਾ, ਜਿਵੇਂ ਇਹਨੇ ਲਾਈ ਸੀਗੀ। ਚਾਰ ਸਾਲਾਂ ਦੇ ਵਿੱਚ ਐਡਾ ਨਾਮ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਉਹਦੀ ਰਹਿਮਤ ਸੀ ਪਰਮਾਤਮਾ ਦੀ, ਹੈ ਨਾ, ਉਹਦੀ ਬਸ ਸਿਰ 'ਤੇ ਹੱਥ ਸੀ ਉਹਦੇ, ਕਿਉਂਕਿ ਉਹਨੇ ਕਹਿੰਦੇ ਕੇਸ ਨਹੀਂ ਕਟਾਏ ਸੀ ਸ਼ੁਰੂ ਤੋਂ। ਪੱਗ ਉਹਨੇ ਉੱਚੀ ਕਰੀ ਆਪਣੇ ਪੰਜਾਬ ਦੀ, ਵਰਲਡ ਲੈਵਲ 'ਤੇ ਲੈ ਕੇ ਗਿਆ ਮਿੱਤਰੋ। ਨਹੀਂ ਪੱਗ ਨੂੰ ਕੌਣ ਲੈ ਕੇ ਜਾਂਦਾ, ਸਾਰੇ ਮੋਨੇ ਘੋਨੇ ਨੇ। ਅਤੇ ਉਹ ਬੰਦੇ ਨੇ ਕਦੇ ਨਹੀਂ ਇਹ ਸੋਚਿਆ ਵੀ ਮੇਰੇ ਸਿਰ 'ਤੇ ਪੱਗ ਆ ਜਾਂ ਮੈਂ ਫੈਸ਼ਨ ਕਰਾਂ ਜਾਂ ਹੋਰ। ਸਿੰਪਲ ਬੰਦਾ ਸੀ, ਚੱਪਲਾਂ 'ਚ ਹੀ ਫਿਰਦਾ ਰਹਿੰਦਾ ਸੀ ਇੱਥੇ ਸਾਡੇ ਤਾਂ। ਤੁਹਾਨੂੰ ਪਤਾ ਆਪਣਾ ਤਾਂ ਮੂਸਾ ਨਾਲ ਹੀ ਇੱਥੇ। ਅਤੇ ਵਧੀਆ ਸੀ ਯਾਰ। ਸਾਨੂੰ ਵੀ ਇੱਕ ਅੱਧੇ ਵਾਰੀ ਮਿਲਣ ਦਾ ਮੌਕਾ ਮਿਲਿਆ, ਸਾਡੇ ਸਕੂਲ ਦੇ ਵਿੱਚ ਆਇਆ ਸੀਗਾ ਵਿਚਾਰਾ ਜਦੋਂ ਵੋਟਾਂ ਸੀਗੀਆਂ, ਬਸ ਇੱਕ ਅੱਧੇ ਵਾਰੀ ਦੇਖਿਆ ਸੀਗਾ। ਸਪੋਰਟ ਕਰਨੀ ਸੀ ਵੈਸੇ ਆਪਾਂ, ਗਲਤੀ ਆਪਣੀ ਬਹੁਤ ਵੱਡੀ, ਜਿਤਾਉਣਾ ਸੀ ਉਹਨੂੰ ਵਿਚਾਰੇ ਨੂੰ,
ਕਰੀ ਵੀ ਹੈ, ਪਰ ਲੋਕ ਨਹੀਂ ਉਹ ਕਰੇ ਨਾ, ਉਹ ਕਰ ਲੋ।
ਹੈ ਨਾ। ਜੇ ਅੱਜ ਉਹ ਮਤਲਬ ਕਿ ਉਹਨੂੰ ਜਿਤਾਇਆ ਹੁੰਦਾ ਮਾਨਸਾ ਜ਼ਿਲ੍ਹੇ ਦੇ ਲੋਕਾਂ ਨੇ, ਤਾਂ ਐਮ ਐਲ ਏ ਇੱਕ ਨੰਬਰ ਦਾ ਹੋਣਾ ਸੀ ਪੰਜਾਬ ਦੇ ਵਿੱਚ। ਉਹਨੇ ਕੋਈ ਐਮ ਐਲ ਏ ਨਹੀਂ ਹੋਣਾ ਸੀ ਉਹਨੇ, ਇਹੋ ਜਿਹਾ ਬੰਦਾ ਉਹ ਚਿੱਬ ਕੱਢ ਦਿੰਦਾ ਉਹ ਮਾਨਸਾ ਜ਼ਿਲ੍ਹੇ ਦੇ। ਬਾਕੀ ਉਹਨਾਂ ਦੇ ਬਾਪੂ ਜੀ ਨੇ ਹੁਣ ਐਲਾਨ ਕੀਤਾ ਗਾ ਵੀ ਮੈਂ ਵੋਟਾਂ ਦੇ ਵਿੱਚ ਖੜ੍ਹਾ ਹੋਊਂਗਾ, ਸ਼ਾਇਦ ਐਮ ਪੀ ਦੀਆਂ ਵੋਟਾਂ 'ਚ ਹੋਣਗੇ ਜਾਂ ਐਮ ਐਲ ਏ ਦੇ, ਦੇਖੋ। ਅਤੇ ਵੱਧ ਤੋਂ ਵੱਧ ਸਪੋਰਟ ਕਰਿਓ ਮਿੱਤਰੋ ਉਹਨਾਂ ਨੂੰ, ਜਿਤਾਇਓ, ਜ਼ਰੂਰ ਜਿਤਾਇਓ ਉਹਨਾਂ ਨੂੰ। ਜੋ ਪਹਿਲਾਂ ਗਲਤੀ ਹੋ ਗਈ ਉਹਨਾਂ ਨੂੰ ਸੁਧਾਰ ਲਿਓ, ਹੈ ਨਾ। ਅਤੇ ਉਹਨਾਂ ਦੀ ਸਪੋਰਟ ਕਰਿਓ ਵੱਧ ਤੋਂ ਵੱਧ, ਤਾਂ ਜੋ ਵਿਚਾਰੇ ਚਲੋ ਇਹਨਾਂ ਦਾ ਵੀ ਉਹ ਹੋ ਜਾਵੇ ਵੀ ਚੱਲ ਜਿੱਤ ਗਏ, ਆਪਦੇ ਬੱਚੇ ਨੂੰ ਇਨਸਾਫ ਦਵਾ ਸਕਣ, ਹੈ ਨਾ। ਸੋ ਚਲੋ ਹੁਣ ਟਾਈਮ ਹੋ ਗਿਆ ਬਹੁਤ, ਰਾਤ ਹੋ ਰਹੀ ਹੈ ਮਿੱਤਰੋ, ਦੁੱਧ ਦੱਧ ਪੀ ਕੇ ਸੌਂਦੇ ਹਾਂ, ਥੋੜ੍ਹਾ ਟਾਈਮ ਟੀ ਵੀ ਦੇਖਾਂਗੇ। ਟੀ ਵੀ ਦੇਖ ਕੇ ਥੋੜ੍ਹਾ ਜਿਹਾ ਰਿਲੈਕਸ ਜਿਹਾ ਹੋ ਜਾਂਦਾ ਮਾਇੰਡ ਜਿਹਾ, ਸਾਰੇ ਦਿਨ ਦਾ ਥੱਕੇ ਥੁੱਕੇ ਹੁੰਦੇ ਆ ਨਾ ਸਕੂਲ ਦੇ ਵਿੱਚ, ਗਰਮੀ ਆ ਤੁਹਾਨੂੰ ਪਤਾ ਗਰਮੀ ਵੀ ਬਹੁਤ ਹੋ ਜਾਂਦੀ ਆ, ਅਤੇ ਇਸ ਵੇਲੇ ਆ ਕੇ ਰਿਲੈਕਸੇਸ਼ਨ ਜਿਹੀ ਹੋ ਜਾਂਦੀ ਹੈ ਵਧੀਆ। ਚਲੋ ਹੱਸ ਖੇਡ ਲੈਂਦੇ ਹਾਂ ਦਸ ਮਿੰਟ, ਤੁਹਾਡੇ ਨਾਲ ਗੱਲਾਂ ਕਰ ਲਈਆਂ, ਵਧੀਆ ਲੱਗਿਆ। ਬਾਕੀ ਹੌਲੀ ਹੌਲੀ ਸਾਡਾ ਜਿਵੇਂ ਕਹਿੰਦੇ ਵੀ ਸੰਗ ਜਿਹੀ ਖੁੱਲ੍ਹੂਗੀ, ਥੋੜ੍ਹੀ ਜਿਹੀ ਸੰਗ ਲੱਗਦੀ ਜਦੋਂ ਭੀੜ ਭੂੜ ਦੇ ਵਿੱਚ ਜਾਂਦੇ ਹਾਂ ਨਾ, ਵੀਡੀਓ ਨਹੀਂ ਬਣਦੀ। ਅਤੇ ਨੂਰ ਤਾਂ ਬਾਹਲਾ ਸੰਗਦਾ ਗਾ, ਇਹ ਤਾਂ ਬਾਹਲਾ ਸੰਗਦਾ, ਇਹ ਤੋਂ ਜਮੀ ਨਹੀਂ ਬਣਦੀ ਹੈਗੀ। ਇਹ ਤਾਂ ਕਹਿੰਦਾ ਡੈਡੀ ਤੁਸੀਂ ਫੜ ਲਓ, ਮੈਥੋਂ ਤਾਂ ਬਣਦੀ ਨਹੀਂ। ਮੈਂ ਉਹਨੂੰ ਕਿਹਾ ਪੁੱਤਰ ਬੋਲਿਆ ਕਰ, ਕਿਉਂਕਿ ਅੱਗੇ ਬਹੁਤ ਕੁਛ ਹੈ, ਜ਼ਿੰਦਗੀ ਬਹੁਤ ਪਈ ਹੈ, ਹੈ ਨਾ। ਵਧੀਆ ਖੁੱਲ੍ਹਿਆ ਕਰ, ਹਾਸਿਆ ਖੇਡਿਆ ਕਰ, ਨੱਚਿਆ ਟੱਪਿਆ ਕਰ, ਕਿਉਂਕਿ ਪਰਮਾਤਮਾ ਦਾ ਕੁਛ ਨਹੀਂ ਪਤਾ ਹੁੰਦਾ ਨਾ ਕਿੱਥੇ ਤੈਨੂੰ ਬੁਲੰਦੀਆਂ 'ਤੇ ਲੈ ਕੇ ਜਾਵੇ ਉਹ। ਅਤੇ ਖੁੱਲ੍ਹ ਕੇ ਰਿਹਾ ਕਰ, ਖੁੱਲ੍ਹ ਕੇ ਬੋਲਿਆ ਕਰ, ਵਧੀਆ ਵਿਚਰਿਆ ਕਰ ਲੋਕਾਂ ਦੇ ਵਿੱਚ, ਗੱਲਾਂ ਬਾਤਾਂ ਸੁਣਿਆ ਕਰੋ ਵੀ ਕੀ ਚੱਲ ਰਿਹਾ ਦੁਨੀਆ 'ਤੇ, ਕੀ ਹੋਣਾ ਕੀ ਨਾ, ਹੈ ਨਾ।
ਹੁਣ ਤਾਂ
ਅਤੇ ਚਲੋ ਜੀ, ਗੁੱਡ ਨਾਈਟ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਆ। ਮੇਰੇ ਭੈਣਾਂ, ਮੇਰੇ ਮਾਤਾਵਾਂ, ਮੇਰੇ ਦੋਸਤ ਮਿੱਤਰ ਸਾਰੇ ਜੋ ਵੀ ਦੇਖਦੇ ਨੇ, ਹੈ ਨਾ। ਬਾਕੀ ਜੋ ਸਾਥੋਂ ਕੋਈ ਗਲਤ ਮਲਤ ਬੋਲਿਆ ਜਾਂਦਾ, ਸਾਨੂੰ ਮਾਫ ਕਰ ਦਿਆ ਕਰੋ। ਸਿੱਖ ਲਾਂਗੇ ਹੌਲੀ ਹੌਲੀ, ਬੱਚੇ ਅਣਜਾਣ। ਧੰਨਵਾਦ, ਸਤਿ ਸ੍ਰੀ ਅਕਾਲ।